ਘਰ ਵਿੱਚ ਹੀ ਪੋਸਤ ਦੀ ਖੇਤੀ ਕਰਨ ਵਾਲੇ ਨੂੰ ਥਾਣਾ ਕੋਟਭਾਈ ਦੀ ਪੁਲਿਸ ਨੇ ਮਾਨਯੋਗ ਅਦਾਲਤ ਵਿੱਚ ਕੀਤਾ ਪੇਸ਼, ਮਾਨਯੋਗ ਅਦਾਲਤ ਨੇ ਭੇਜਿਆ ਜੇਲ੍ਹ। ਅੱਜ ਦਿਨ ਸ਼ਨੀਵਾਰ, ਸਮਾਂ ਕਰੀਬ ਸ਼ਾਮ ਪੰਜ ਵਜੇ ਥਾਣਾ ਕੋਟਭਾਈ ਪੁਲਿਸ ਨੇ ਪੋਸਤ ਦੀ ਖੇਤੀ ਕਰਨ ਵਾਲੇ ਨੂੰ ਅੱਜ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ, ਜਿੱਥੇ ਮਾਨਯੋਗ ਅਦਾਲਤ ਨੇ ਉਸ ਨੂੰ ਜੇਲ੍ਹ ਭੇਜ ਦਿੱਤਾ ਹੈ। ਥਾਣਾ ਕੋਟਭਾਈ ਮੁਖੀ ਐਸਆਈ ਦੀਪਿਕਾ ਕੰਬੋਜ ਨੇ ਦੱਸਿਆ ਕਿ ਪੁਲਿਸ ਨੂੰ ਸੂਚਨਾ ਮਿਲੀ ਸੀ ਕਿ ਬਾਜੀਗਰ ਬਸਤੀ ਕੋਟਭਾਈ ਵਿੱਚ ਇੱਕ ਵਿਅਕਤੀ ਨੇ ਘਰ ਵਿੱਚ ਹੀ ਪੋਸਤ ਦੇ ਬੂਟੇ ਲਗਾਏ ਹਨ, ਤਾਂ ਪੁਲਿਸ ਨੇ ਇਸ ਤੇ ਕਾਰਵਾਈ ਕਰਦਿਆਂ ਏਐਸਆਈ ਜਸਵੀਰ ਸਿੰਘ ਸਮੇਤ ਪੁਲਿਸ ਪਾਰਟੀ ਬਾਜੀਗਰ ਬਸਤੀ ਵਿੱਚ ਛਾਪੇਮਾਰੀ ਕੀਤੀ। ਜਦੋਂ ਪੁਲਿਸ ਘਰ ਵਿੱਚ ਦਾਖਲ ਹੋਈ ਤਾਂ ਇੱਕ ਨੌਜਵਾਨ ਪੁਲਿਸ ਨੂੰ ਦੇਖ ਕੇ ਭੱਜਣ ਲੱਗਾ, ਜਿਸ ਨੂੰ ਕਾਬੂ ਕਰ ਲਿਆ ਗਿਆ, ਜਿਸ ਨੇ ਆਪਣਾ ਨਾਮ ਕੁਲਦੀਪ ਸਿੰਘ ਉਰਫ ਹੈਪੀ ਦੱਸਿਆ। ਪੁਲਿਸ ਨੇ ਦੇਖਿਆ ਕਿ ਘਰ ਵਿੱਚ ਪੋਸਤ ਦੇ ਬੂਟੇ ਲੱਗੇ ਹੋਏ ਹਨ, ਜਿਸ ਉੱਪਰ ਫੁੱਲ ਅਤੇ ਡੋਡੇ ਲੱਗੇ ਸੀ। ਪੁਲਿਸ ਨੇ ਜਦੋਂ ਉਸ ਨੂੰ ਪੁੱਟ ਕੇ ਵਜ਼ਨ ਕੀਤਾ ਤਾਂ ਉਹ ਪੰਜ ਕਿਲੋ ਹੋਏ। ਪੁਲਿਸ ਨੇ ਕੁਲਦੀਪ ਸਿੰਘ ਉਰਫ ਹੈਪੀ ਖਿਲਾਫ ਥਾਣਾ ਕੋਟਭਾਈ ਵਿਖੇ ਬੀਤੇ ਕੱਲ੍ਹ ਬਾਈ ਮਾਰਚ ਦੋ ਹਜ਼ਾਰ ਚੌਵੀ ਦੀ ਦੇਰ ਸ਼ਾਮ ਨੂੰ ਮਾਮਲਾ ਦਰਜ ਕਰ ਲਿਆ ਸੀ। ਅੱਜ ਉਕਤ ਵਿਅਕਤੀ ਕੁਲਦੀਪ ਸਿੰਘ ਉਰਫ ਹੈਪੀ ਨੂੰ ਮਾਣਯੋਗ ਅਦਾਲਤ ਵਿੱਚ ਪੇਸ਼ ਕੀਤਾ ਗਿਆ, ਜਿੱਥੇ ਮਾਣਯੋਗ ਅਦਾਲਤ ਨੇ ਉਸ ਨੂੰ ਜੇਲ੍ਹ ਭੇਜ ਦਿੱਤਾ ਹੈ।
ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਭਗੀਰਥ ਸਿੰਘ ਮੀਨਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਮੁਤਾਬਿਕ ਜਿਹੜਾ ਹੈਗਾ ਅ, ਨਸ਼ਾ ਵਿਰੋਧੀ ਜਿਹੜੀ ਹੈਗੀ ਹੈ ਮੁਹਿੰਮ ਜਿਹੜੀ ਅ, ਚਲਾਈ ਜਾ ਰਹੀ ਹੈ। ਥਾਣਾ ਕੋਟਭਾਈ ਦੇ ਵਿੱਚ ਜਿਹੜਾ ਹੈਗਾ ਕੁਲਦੀਪ ਸਿੰਘ ਸਨ of Jeeta Singh ਵਾਸੀ ਕੋਟਭਾਈ ਵੱਲੋਂ ਆਪਦੇ ਘਰ ਦੇ ਵਿੱਚ ਜਿਹੜੀ ਹੈਗੀ ਪੋਸਤ ਦੀ ਖੇਤੀ ਕੀਤੀ ਗਈ ਸੀਗੀ, ਜਿਨ੍ਹਾਂ ਤੇ ਮੁਕੱਦਮਾ ਨੰਬਰ ਪੈਂਤੀ ਡੇਟਡ ਜਿਹੜਾ ਹੈਗਾ ਬਾਈ ਤਿੰਨ ਚੌਵੀ ਅੰਡਰ ਸੈਕਸ਼ਨ ਪੰਦਰਾਂ ਬੀ ਅੱਠ ਬੀ ਇਕਾਹਠ ਪਚਾਸੀ ਐਨਡੀਪੀਐਸ ਤਹਿਤ ਦਰਜ ਕੀਤਾ ਗਿਆ ਹੈਗਾ, ਜਿਨ੍ਹਾਂ ਦੇ ਕੋਲੋਂ ਘਰ ਦੇ ਵਿੱਚ ਜਿਹੜੀ ਪੰਜ ਕਿਲੋ ਜਿਹੜੀ ਹੈਗੇ ਪੋਪੀ ਪਲਾਂਟ ਜਿਹੜੇ ਹੈਗੇ ਰਿਕਵਰ ਕੀਤੇ ਗਏ ਤੇ ਦੋਸ਼ੀ ਕੁਲਦੀਪ ਸਿੰਘ ਨੂੰ ਜਿਹੜਾ ਹੈਗਾ ਅਰੈਸਟ ਕੀਤਾ ਗਿਆ ਤੇ ਜਿਨ੍ਹਾਂ ਨੂੰ ਮਾਣਯੋਗ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾ ਰਿਹਾ ਹੈਗਾ, ਜਿਨ੍ਹਾਂ ਨੂੰ ਅੱਗੇ ਹੈਗਾ ਅਗਲੀ ਫਰਦਰ ਜਿਹੜੀ ਹੈਗੀ ਪੁੱਛਗਿੱਛ ਉਹਨਾਂ ਤੋਂ ਰਿਮਾਂਡ ਤੋਂ ਬਾਅਦ ਕੀਤੀ ਜਾਊਗੀ ਜੀ।
ਨਾ ਇਸ ਤਰ੍ਹਾਂ ਦਾ ਕੇਸ ਪਹਿਲਾਂ ਵੀ ਆਇਆ ਜੀ, ਦੋ ਚਾਰ ਦਿਨ ਪਹਿਲਾਂ ਜੀ ਕੋਈ?
ਹਾਂਜੀ, ਸਾਡੇ ਉੱਨੀ ਤਿੰਨ ਨੂੰ ਜਿਹੜੇ ਹੈਗਾ ਐਫ ਆਈ ਆਰ ਨੰਬਰ ਤੇਤੀ ਜਿਹੜੀ ਹੈਗੀ ਹੈ ਬਰਖਲਾਫ ਮਲਕੀਤ ਸਿੰਘ ਸਨ of Swaran Singh ਵਾਸੀ ਬਾਦੀਆਂ, ਉਹਨਾਂ ਨੇ ਵੀ ਕਹਾ ਘਰ ਦੇ ਵਿੱਚ ਜਿਹੜੇ ਹੈਗੇ ਪੋਪੀ ਪਲਾਂਟ ਲਗਾਏ ਸੀਗੇ, ਜਿਨ੍ਹਾਂ ਤੋਂ ਚਾਰ ਕਿਲੋ ਜਿਹੜੇ ਹੈਗੇ ਨੇ ਪੋਪੀ ਪਲਾਂਟ ਜਿਹੜੇ ਹੈਗੇ ਨੇ ਉਹ ਰਿਕਵਰ ਕੀਤੇ ਗਏ ਸੀ ਜੀ।
ਕੀ ਲੱਗਦਾ ਜੀ, ਲੋਕ ਇਸ ਤਰ੍ਹਾਂ ਦਾ ਕੰਮ ਕਰ ਰਹੇ ਜਿਵੇਂ ਪਲਾਂਟ ਲਾ ਰਹੇ ਆ ਤੇ ਨਸ਼ੇ 'ਚ ਵਾਧਾ ਹੋ ਰਿਹਾ ਜੀ?
ਨਹੀਂ, ਇਸ ਤਰ੍ਹਾਂ ਦੀ ਅੱਗੇ ਜਿਹੜੀ ਹੈਗੀ ਇਹ ਇੱਕ ਇਨਵੈਸਟੀਗੇਸ਼ਨ ਦਾ ਜਿਹੜਾ ਮੈਟਰ ਰਹਿ ਜਾਂਦਾ ਕਿ ਇਹ ਆਪ ਖਾ ਰਹੇ ਹੈ ਕਿ ਜਾਂ ਅੱਗੇ ਜਿਹੜਾ ਇਹਨਾਂ ਨੇ ਸਪਲਾਈ ਕਰਨਾ ਸੀਗਾ। ਇਹ ਅੱਗੇ ਜਿਹੜਾ ਹੈਗਾ ਇਹਦੀ ਤਫਤੀਸ਼ ਜਾਰੀ ਹੈ ਜੀ।